ਗੋਪਨ ਮੈਂ ਭਗਵਾਨ ਕਹੀ, ਸੋ ਫੈਲ ਰਹੀ ਜਗ ਵਿੱਚ ਕਹਾਣੀ।
ਸੋ ਫੈਲ ਪਰੀ,
ਸੋ ਫੈਲ ਪਰੀ ਜਗ ਵਿੱਚ ਕਹਾਣੀ। ਗੋਪਨ ਕੀ ਕਰਬੇ ਕਹੋ ਰਛ, ਸਤ ਕ੍ਰਿਤ ਪੈ ਹਰ ਜੀ ਜਬ ਕੋਪੇ। ਇਉ ਗਿਰ ਕੇ ਤਰ ਭਇਓ ਉਠ ਠਾਂਡ, ਮਨੈ ਰੂਪ ਕੈ ਪਗ ਕੇ ਹਰ ਰੋਪੇ।
ਮਨੋ ਮਨੋ ਰੂਪ ਕੈ ਪਗ ਕੇ ਹਰ ਰੋਪੇ।
ਇਉ ਗਿਰ ਕੇ ਤਰ ਭਇਓ ਉਠ ਠਾਂਡ, ਮਨੋ ਰੂਪ ਮਨੋ ਰੂਪ ਕੈ ਪਗ ਕੇ ਹਰ ਰੋਪੇ।
ਮਨੋ ਹਾਂ
ਜਿਉ ਜੁਗ ਅੰਤ ਮੈਂ ਅੰਤ ਕਹਵੈ, ਕਰ ਜੀਵਨ ਕੇ ਸਭ ਕੇ ਉਰ ਘੋਪੇ।
ਕਰ ਗਾਹਾਂ ਲੈ ਜਾਓ। ਜਿਉ ਜੁਗ ਅੰਤ ਮੈਂ ਅੰਤਕ ਹੋਇ
ਕਰ ਜੀਵਨ ਕੇ ਸਭ ਕੇ ਉਰ ਘੋਪੇ।
ਕਰ ਹਾਂ
ਜਿਉ ਜਨ ਕੋ ਮਨ ਹੋਤ ਹੈ ਲੋਪ, ਤਿਸੀ ਬਿੰਦ ਮੇਘ ਭਏ ਸਭ ਲੋਪੇ।
ਹਾਂ ਹਾਂ
ਹੋਏ ਸਤਕ੍ਰਿਤ
ਉਪਰ ਕੋਪ,
ਹੋਏ ਸਤਕ੍ਰਿਤ ਉਪਰ ਕੋਪ, ਸੋ ਰਾਖ ਲਈ ਸਭ ਗੋਪ ਦਫਾ।
ਹੂੰ ਤਿਨ ਮੇਘ ਬਦਾਰ ਦਏ ਛਿਨ ਮੈਂ,
ਤਿਨ ਮੇਘ ਬਿਦਾਰ ਦਏ ਛਿਨ ਮੈਂ, ਜਿਨ ਦੈਤ ਕਰੈ ਸਭ ਏਕ ਗਫਾ। ਕਰ ਕੌਤਕ ਪੈਰ ਪਟਾਰ ਦਏ, ਬਿਨ ਹੀ ਧਰੇ।
ਕਰ ਕਰ ਕੌਤਕ ਪੈ ਰਿਪਟਾਰ ਦਏ।
ਕਰ ਕੌਤਕ ਪੈ ਰਿਪਟਾਰ ਦਏ, ਬਿਨ ਹੀ ਧਰੇ ਸਰ ਸਿਆਮ ਜਫਾ। ਸਭ ਗੋਪਨ ਕੀ ਕਰਬੈ ਕਹੁ ਰਛ, ਸੋ ਸਕਰਨ ਲੀਨ ਲਪੇਟ ਸਫਾ। ਸਵਈਆ। ਜੋ ਲਈ ਸਭ ਮੇਘ ਲਪੇਟ ਸਭਾ, ਅਰ ਲੀਨੋ ਹੈ ਬਪ ਉਪਾਰ ਜਬੈ।
ਪੱਬ
ਪੱਬ ਅਰ ਲੀਨੋ ਹੈ ਪੱਬ ਉਪਾਰ ਜਬੈ।
ਅਰ
ਸਭਾ ਸਭਾ ਸਫਾ
ਹੈ ਸਭਾ ਨਹੀਂ, ਸਫਾ ਸਫਾ। ਹਾਂ, ਇੱਥੇ ਵੀ ਸਭ ਜੋ ਲਈ ਜੋ ਲਈ ਸਭ ਮੇਘ ਲਪੇਟ ਸਫਾ ਸਫਾ
ਸਫਾ ਫੱਫਾ ਪਾਉਣਾ।
ਫੱਫਾ ਜੀ ਇੱਥੇ
ਜੋ ਲਈ ਸਭ ਮੇਘ ਲਪੇਟ ਸਫਾ, ਅਰ ਲੀਨੋ ਹੈ ਪੱਬ ਉਪਾਰ ਜਬੈ। ਇਹ ਰੰਚਕ ਸੋ ਇਹ ਹੈ ਗਰੂਓ ਗਿਰ ਚਿੰਤ ਕਰੀ।
ਗਿਰ ਤੇ
ਇਹ ਰੰਚਕ ਸੋ ਇਹ ਹੈ ਗਰੂਓ ਗਿਰ ਚਿੰਤ ਕਰੀ ਮਨ ਬੀਚ ਸਭੈ। ਇਹ ਦੈਤਨ ਕੋ ਮਰਤਾ ਕਰਤਾ ਸੁਖ ਹੈ, ਕਰਤਾ ਸੁਖ ਹੈ ਦਿਵਈਆ
ਸੁਖ ਜੀਅ ਦਾਨ ਅਵੈ,
ਜੀ ਦਾਨ ਅਵੈ। ਹੈ ਦਿਵਈਆ ਜੀ ਦਾਨ ਅਵੈ। ਏਕੋ ਤੁਮ ਧਿਆਨ ਧਰੋ ਸਭ ਹੀ, ਨਹਿ ਧਿਆਨ ਧਰੋ ਤੁਮ ਔਰ ਕਬੈ। ਸਵਈਆ।
ਸਭ ਮੇਘ ਗਏ ਘਟ ਕੇ ਜਬ ਹੀ, ਤਬ ਹੀ ਹਰਖੇ ਫੁਨ ਗੋਪ ਸਭੈ। ਇਹ ਭਾਂਤ ਲਗੇ ਕਹਿਨੇ ਮੁਖ ਤੇ, ਭਗਵਾਨ ਦਇਓ ਹਮ ਦਾਨ ਅਭੈ। ਮਗਵਾ ਜੋ ਕਰੀ ਕੁਪ ਦੌਰ ਹਮੂ ਪਰਸੋ।
ਹਾਂ, ਪਰਤੇ ਮਗਵਾ
ਮਗਵਾ ਜੋ ਕਰੀ ਕੁਪ ਦੌਰ ਹਮੂ ਪਰ, ਸੋ ਤੇ ਕੋ ਨਹੀਂ ਬੈਰ ਲਭੈ।
ਬੇਰ ਲੱਭੈ।
ਸੋ ਤੇ ਕੋ ਨਹੀਂ ਬੇਰ ਲਭੈ।
ਬੇਰ ਲੱਭੈ।
ਬੇਰ ਲੱਭੈ। ਅਬ ਕਾਨ ਪ੍ਰਤਾਪ ਤੇ ਹੈ ਘਟ ਬਾਦਰ, ਏਕ ਨ ਦੀਸਤ ਬੀਚ ਨਭੈ। ਸਵਈਆ ਗੋਪ ਕਹੈ ਸਭ ਹੀ ਮੁਖ ਤੇ।
ਅੱਗੇ ਤਾਂ ਨਹੀਂ ਹੈ ਜੀ, ਇਹ ਹੈ ਹੀ ਪਾਠ ਹੈ। ਅਬ ਕਾਨ ਪ੍ਰਤਾਪ ਤੇ ਹੈ ਘਟ ਬਾਰਦ।
ਬਾਦਰ।
ਬਾਦਰ।
ਏਕ ਨ ਦੀਸਤ ਬੀਚ
ਇਹ ਕਾਨ ਪ੍ਰਤਾਪ ਤੇ ਗੇ ਘਟ ਬਾਦਰ।
ਪਾਠ ਕੀ?
ਆ ਗੇ ਕਰ ਲਿਓ ਜੀ ਇੱਥੇ।
ਗੇ।
ਅਬ ਕਾਨ ਪ੍ਰਤਾਪ ਤੇ ਗੇ ਘਟ ਬਾਦਰ, ਕ੍ਰਿਸ਼ਨ ਦੇ ਕਿਰਪਾ ਕਰਕੇ ਪ੍ਰਤਾਪ ਕਰਕੇ ਬੱਦਲ ਘਟ ਗਏ। ਏਕ ਨਾ ਦੀਸਤ ਬੀਚ ਨਭੈ, ਇੱਕ ਵੀ ਹੈ ਜੀ। ਗੇ ਕਰ ਦਿਓ ਜੀ, ਜੇ ਤਾਂ ਨਹੀਂ ਕਿਹਾ ਗੇ।
ਸਵਈਆ ਗੋਪ ਕਹੈ ਸਭ ਹੀ ਮੁਖ ਤੇ, ਇਹ ਕਾਨ ਬਲੀ ਬਰ ਹੈ ਬਲ ਮੈਂ। ਜਿਨ ਕੂਦ ਕਿਲੈ ਸਤ ਮੋਰ ਮਰਿਓ, ਜਿਨ ਜੁੱਧ ਸੁਖਾਂਸਰ ਸੋ ਜਲ ਮੈਂ।
ਸੰਖਾਸਰ।
ਸੰਖਾਸਰ ਸੋ ਜਲ ਮੈਂ। ਇਹ ਹੈ ਕਰਤਾ ਸਭ ਹੀ ਜਗ ਕੋ, ਅਰ ਫੈਲ ਰਹਿਓ ਜਲ ਔ ਥਲ ਮੈਂ। ਸੋ ਆਏ ਪ੍ਰਤੱਛ ਭਇਓ ਬ੍ਰਿਜ ਮੈਂ, ਕਿਉ ਜੋਗ ਜੁਤੋ ਰਹਿ ਉਜਲ ਮੈਂ। ਮੋਰ ਮਰਿਓ ਜਨ ਕੂਦ ਕਿਲੈ ਸਤ, ਸਿੰਧ ਜਰਾ ਜਿਹ ਸੈਨ ਮਰੀ। ਨਰਕਾਸੁਰ ਜਾਏ ਨਰਕਾਸੁਰ ਜਾਏ ਕਰਿਓ ਰਸ ਕੀ ਰਖਸੀ, ਬਿਰਥੀ ਗਜ ਕੀ ਜਿਹ ਰਛ ਕਰੀ।
ਹਾਂ, ਬਿਰਥੀ ਗਜ ਕੀ ਜੇ ਰਛ ਕਰੀ।
ਬਿਰਥੀ ਗਜ ਕੀ ਜਿਹ ਰਛ ਕਰੀ। ਜਿਹ ਰਾਖ ਲਈ ਪਤ ਪੈ ਦ੍ਰੁਪਤੀ, ਸਿਲ ਜਾ ਲਗ ਤਿਉ ਪਗ ਪਾਗ ਪਰੀ। ਅਤ ਕੋਪ
ਸਿਲ ਜਾ ਲਗ ਤਿਉ ਪਗ ਪਾਰ ਪਰੀ।
ਤਿਉ ਪਗ ਸਿਲ ਜਾ ਲਗ ਤਿਉ ਪਗ ਪਾਗ ਪਰੀ।
ਅਹੱਲਿਆ ਤਾਰਤੀ ਨਾ ਪੈਰ ਲਾ ਕੇ।
ਅਤ ਕੋਪਤ ਮੇਘਨ ਔ ਮਗਵਾ, ਇਹ ਰਾਖ ਦਈ ਨੰਦ ਲਾਲ ਧਰੀ।
ਇਹ ਰਾਖ ਲਈ ਨੰਦ ਲਾਲ ਧਰੀ।
ਸਵਈਆ।
ਹਾਂਜੀ।
ਜੇ ਰਾਖ ਲਈ ਪਤ ਪੈ ਦ੍ਰੁਪਤੀ, ਇੱਥੇ ਹੋ ਗਿਆ। ਗਾਹਾਂ ਸਿਲ ਜਾ ਲੱਗ ਤਿਉ ਪਗ ਪਾਰ ਪਰੀ। ਇਸੇ ਤਰ੍ਹਾਂ ਜਿਹੜੀ ਸਿਲਾ ਬਣੀ ਸੀ ਨਾ ਸਰਾਫ ਨਾਲ ਪਤੀ ਦੇ ਅਹਲਿਆ, ਉਹ ਵੀ ਪਾਰ ਪੈ ਗਈ। ਹੈ ਜੀ। ਗਾਹਾਂ ਹੀ ਦੱਸਿਆ ਜੀ ਇਹਨਾਂ ਨੂੰ, ਸਿਲ ਜਾ ਲੱਗ ਤਿਉ ਪੱਗ ਪਾਰ ਪਰੀ।
ਪਾਰ
ਤਿਉ ਪਾਰ ਪੈ ਗਈ ਉਹ ਚਰਨਾਂ ਰੱਖ ਕੇ ਜਿਵੇਂ ਸਿਲਾ ਬਣੀ ਹੋਈ ਅਹਲਿਆ।
ਪਾਰ ਹੈ ਬਾਬਾ ਜੀ,
ਪਾਰ ਪਰੀ। ਹਾਂਜੀ, ਤੁਹਾਡੇ ਕੀ ਹੈ?
ਗੱਗਾ ਜੀ।
ਪਾਗ ਪਰੀ। ਹਾਂਜੀ, ਪਾਰ ਪਰੀ।
ਜਿਹ ਰਾਖ ਲਈ ਪਤ ਪੈ ਦ੍ਰੁਪਤੀ, ਸਿਲ ਜਾ ਲਗ ਤਿਉ ਪਗ ਪਾਰ ਪਰੀ। ਅਤ ਕੋਪਤ ਮੇਘਨ ਔ ਮਗਵਾ, ਇਹ ਰਾਖ ਲਈ ਨੰਦ ਲਾਲ ਧਰੀ। ਸਵਈਆ ਮਗਵਾ ਜਿਹ ਫੇਰ ਦਈ ਪ੍ਰਤਨਾ, ਜਿਹ ਦੈਤ ਮਰੈ ਇਹ ਕਾਨ ਬਲੀ। ਜਿਹ ਕੋ ਜਨ ਨਾਮ ਜਪੈ ਮਨ ਮੈਂ, ਜਿਹ ਕੋ ਫਨ ਭਰਾਤ ਹੈ ਬੀਰ ਹਲੀ। ਜਿਹ ਤੇ ਸਭ ਗੋਪਨ ਕੀ ਬਿਪਤਾ ਹਰ ਕੇ ਜਿਹ ਤੇ ਸਭ ਗੋਪਨ ਕੀ ਬਿਪਤਾ ਹਰ ਕੇ ਕੁਪਤੇ ਛਿਨ ਮਾਹਿ ਟਲੀ।
ਬਿਪਤਾ ਤੇ
ਤੇ ਕੋ ਲਖ ਕੈ ਉਪਮਾ ਭਗਵਾਨ, ਕਰੈ ਜਿਹ ਕੀ ਸਤ ਕੌਲ ਕਲੀ। ਸਵਈਆ
ਹਾਂ, ਭਗਵਾਨ ਤੇ ਲਾਓ ਜੀ।
ਤੇ ਕੋ ਲਖ ਕੈ ਉਪਮਾ ਭਗਵਾਨ, ਕਰੈ ਜਿਹ ਕੀ ਸਤ ਕੌਲ ਕਰੀ ਕਲੀ। ਸਵਈਆ ਕੰਨ ਉਪਾਰ ਲਿਓ ਗਰੂਓ ਗਿਰ, ਧਾਮ ਖਿਸਾਏ ਗਇਓ ਮਗਵਾ।